ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਜੱਟਾਂ ਤੋਂ ਪਤੀ ਪਤਨੀ ਦਾ ਝਗੜਾ ਛਡਵਾਉਣ ਗਏ ਇੱਕ ਵਿਅਕਤੀ ਦੇ ਕਤਲ ਹੋਣ ਦੀ ਅਜੀਬੋ-ਗਰੀਬ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਪਿੰਡ ਜੱਟਾਂ ਦੇ ਵਿੱਚ ਇੱਕ ਪਤੀ ਪਤਨੀ ਦਾ ਦੇਰ ਰਾਤ ਨੂੰ ਝਗੜਾ ਹੋ ਰਿਹਾ ਸੀ, ਜਿਸ ਨੂੰ ਛੁਡਾਉਣ ਦੇ ਲਈ ਗੁਆਂਢੀ ਮੌਕੇ ਦੇ ਉੱਤੇ ਉਹਨਾਂ ਦੇ ਘਰੇ ਚਲਾ ਗਿਆ, ਪਰ ਉਸ ਝਗੜੇ ਦੇ ਦੌਰਾਨ ਛਡਵਾਉਣ ਗਏ ਗੁਆਂਢੀ ਦਾ ਹੀ ਕਤਲ ਕਰ ਦਿੱਤਾ ਗਿਆ, ਜਿਸ ਦੇ ਉੱਤੇ ਮੌਕੇ ਤੇ ਪੁ- ਸਰਹਾਲੀ ਪੁਲਿਸ ਦੇ ਵੱਲੋਂ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਪੋਸਟਮਾਰਟਮ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਮ੍ਰਿਤਕ ਵਿਅਕਤੀ ਦੇ ਘਰ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਇਰਾਦਾ ਕਤਲ ਦੇ ਮਾਮਲੇ ਨੂੰ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਿਤੀ ਤੇਈ ਇੱਕ ਬਾਈ ਨੂੰ ਪ੍ਰਭਜੀਤ ਕੌਰ ਨੇ ਸਟੇਟਮੈਂਟ ਦਿੱਤੀ ਆ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਅ, ਸਰਬਜੀਤ ਸਿੰਘ ਜਿਹੜਾ ਆਪਣੀ ਜਨਾਨੀ ਨੂੰ ਕੁੱਟ ਰਿਹਾ ਸੀ ਤੇ ਉਹ ਆਪਣੇ ਪਤੀ ਦੇ ਨਾਲ ਬਲਜਿੰਦਰ ਸਿੰਘ ਦੇ ਉਹਨੂੰ ਛਡਾਉਣ ਵਾਸਤੇ ਘਰੇ ਗਏ ਆ ਤੇ ਉਹ ਉਲਟਾ ਉਹਨਾਂ ਦੇ ਗਲ ਪੈ ਗਏ ਆ। ਤੇ ਜਦੋਂ ਉਹ ਆਪਣੇ ਘਰ ਆਏ ਆ ਤੇ ਵਿਰੋਧੀ ਧਿਰ ਜਿਹੜੀ ਆ ਅ, ਸਰਬਜੀਤ ਸਿੰਘ ਪਾਰਟੀ ਆ, ਆਪਦੇ ਪਰਿਵਾਰ ਸਮੇਤ ਸੱਤਾਂ ਜਾਣੇ ਨੇ ਆ ਕੇ ਚਾਕੂ ਮਾਰ ਕੇ ਤੇ ਡਾਂਗਾ ਮਾਰ ਕੇ ਉਹਦਾ ਕਤਲ ਕਰਤਾ।
ਜਿਹੜਾ ਮਰਨ ਵਾਲੇ ਦਾ ਨਾਂ ਕੀ ਹੈ ਜੀ?
ਇਹਦਾ ਨਾਮ ਬਲਜਿੰਦਰ ਸਿੰਘ ਹੈ ਜੀ।
ਉਮਰ ਕਿੰਨੀ ਸਰ?
ਇਹਦੀ ਚਾਲੀ ਸਾਲ ਉਮਰ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਕੇ- ਕੇਸ ਰਜਿਸਟਰ ਕਰ ਦਿੱਤਾ ਤਿੰਨ ਸੌ ਦੋ ਦਾ ਜੀ, ਤਫਤੀਸ਼ ਜਾਰੀ ਹੈ।
ਸਰ, ਅਰੈਸਟ ਵੀ ਕੀਤਾ ਕੋਈ?
ਨਹੀਂ, ਅਰੈਸਟ ਰੇਡ ਕੀਤੇ ਜਾ ਰਹੇ ਆ।
ਸਰ, ਉਹ ਕੀ ਕੰਮ ਕਰਦਾ ਸੀ?
ਔਰ ਰਾਜਗਿਰੀ ਦਾ ਕੰਮ ਕਰਦਾ ਸੀ।
ਓਕੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।